ਸਿੱਖਿਆ ਵਿਭਾਗ ਦੇ ਆਦੇਸ਼ ਅਨੁਸਾਰ ਜੋਨਲ ਟੂਰਨਾਮੈਂਟ ਕਮੇਟੀ ਦੇ ਪ੍ਰਧਾਨ ਅਨੂਕ ਸਿੰਘ ਜਨਰਲ ਸਕੱਤਰ ਸੁਖਦੇਵ ਸਿੰਘ ਸੋਹਲ ਸਮੇਤ ਸਮੁੱਚੇ ਕਮੇਟੀ ਮੈਂਬਰਾਂ ਦੀ ਦੇਖਰੇਖ ਹੇਠ ਜੋਨਲ ਪਦਰੀ ਸਕੂਲੀ ਖੇਡਾਂ ਟੂਰਨਾਮੈਂਟ ਦਾ ਇਨਾਮ ਵੰਡ ਸਮਾਗਮ શ્રી ਗੁਰੂ ਅਰਜਨ ਦੇਵ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਬੁਰਜ ਸਾਹਿਬ ਤਾਰੀਵਾਲ ਵਿਖੇ ਹੋਇਆ। ਜਿਸ ਵਿੱਚ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਤੇ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖਵਾਨ ਨੇ ਮੁੱਖ ਮਹਿਮਾਨ ਅਤੇ ਗੀਓ ਗੁਰਦਾਸਪੁਰ ਸ੍ਰੀ ਰਜੇਸ਼ ਸ਼ਰਮਾ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਮੂਲੀਅਤ ਕੀਤੀ ਸਮਾਗਮ ਦੀ ਆਰੰਭਤਾ ਸਕੂਲੀ ਬੱਚਿਆਂ ਵੱਲੋਂ ਸ਼ਬਦ ਗਾਇਨ ਕਰਕੇ ਕੀਤੀ ਗਈ ਜਦਕਿ ਲੜਕੀਆਂ ਨੇ ਗਿੱਧਾ ਤੇ ਲੜਕੀਆਂ ਨੇ ਭੰਗੜਾ ਪਾ ਕੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ इस मौके ते मुख मेहमान चेयरमैन सेखवान ने संबोधन करेडियम तू इला दो हजार तीन सो कोच भर्ती जा रहे हैं जो की खेडारिया मुफ्त विच खेड की सिखलाई देना कहा की बुरज साहिब स्कूल खेड ग्राउंड लाई दस लाख रुपए मंजूर किए गए सन दो महीने तक ग्राउंड मिट्टी भर्ती पा दि जाएगी ਸਭ ਤੋਂ ਪਹਿਲਾਂ ਤੇ ਬਹੁਤ ਆਪਣੇ ਆਪ ਨੂੰ ਖੁਸ਼ਕਿਸਮਤ ਮਹਿਸੂਸ ਕਰਦਾ ਕਿ ਹਰ ਸਾਲ ਦੀ ਤਰ੍ਹਾਂ ਜਿਹੜਾ ਸਾਲਾਨਾ ਜ਼ੋਨਲ ਟੂਰਨਾਮੈਂਟ ਇੱਥੇ ਬੁਰਸਾਹਬ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਸਕੂਲ ਹੈ ਉੱਥੇ ਕੀਤਾ ਜਾਂਦਾ ਮੈਨੂੰ ਉੱਥੇ ਦਾ ਹਿੱਸਾ ਬਣਦਾ ਮੌਕਾ ਮਿਲਿਆ ਔਰ ਬੜਾ ਅੱਛਾ ਬੱਚਿਆਂ ਨੇ ਅੱਜ ਇੱਥੇ ਪਰਫਾਰਮੈਂਸ ਕੀਤੀਆਂ ਨੇ ਖਾਸ ਕਰਕੇ ਇੱਥੋਂ ਦੀ ਹਾਕੀ ਦੀ ਜਿਹੜੀ ਟੀਮ ਹੈ ਉਹ ਮੰਨੀ ਪਰਮੰਨੀ ਆ ਐਥਲੈਟਿਕਸ ਦੇ ਵਿੱਚ ਹਰ ਗੇਮ ਦੇ ਵਿੱਚ ਜਿਹੜਾ ਵਾ ਬੱਚਿਆਂ ਨੇ ਬਹੁਤ ਅੱਛਾ ਜਿਹੜਾ ਪਰਫਾਰਮ ਕੀਤਾ ਔਰ ਉਹਨਾਂ ਦਾ ਇਨਾਮ ਵੰਡ ਸਮਾਰੋਹ ਜਿਹੜਾ ਵਾ ਹੁਣ ਸੰਪੰਨ ਹੋਇਆ ਮੇਰੇ ਨਾਲ ਡੀਓ ਸਾਹਿਬ ਵੀ ਨੇ ਔਰ ਸਾਰੇ ਪ੍ਰਿੰਸੀਪਲ ਸਾਹਿਬ ਨੇ ਸਕੂਲ ਦੇ ਔਰ ਹੋਰ ਇਲਾਕੇ ਦੀਆਂ ਮਾਜਿਸ ਹਸਤੀਆਂ ਮੇਰੇ ਨਾਲ ਨੇ ਸੋ ਮੈਂ ਜਿਹੜੇ ਜੇਟੂ ਖਿਡਾਰੀ ਨੇ ਉਹਨਾਂ ਨੂੰ ਵਧਾਈ ਦੇਣੀ ਚਾਹਾਂਗਾ ਔਰ ਜਿਨ੍ਹਾਂ ਨੇ ਹਿੱਸਾ ਲਿਆ ਪ੍ਰੋਗਰਾਮ ਦੇ ਵਿੱਚ ਗੇਮਾਂ ਦੇ ਵਿੱਚ ਉਹਨਾਂ ਨੂੰ ਮੈਂ ਸ਼ੁਭ ਕਾਮਨਾਵਾਂ ਦੇਣੀਆਂ ਚਾਹਾਂਗਾ ਕਿਉਂਕਿ ਜਿੱਤ ਹਾਰ ਮੈਟਰ ਨਹੀਂ ਕਰਦੀ ਤੁਹਾਡੀ ਪਾਰਟਿਸਪੇਸ਼ਨ ਤੁਹਾਡਾ ਸਪਿਰਟ ਜਿਸ ਤਰ੍ਹਾਂ ਤੁਸੀਂ ਲੜਦੇ ਹੋ ਉਹ ਮੈਟਰ ਕਰਦਾ ਸੋ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਨਾ ਔਰ ਜਿੱਥੋਂ ਤੱਕ ਕੰਮਾਂ ਦੀ ਗੱਲ ਹੈ ਤਾਂ ਇੱਥੇ ਮਿੱਟੀ ਪਾਉਣ ਦਾ ਸੀ 10 ਲੱਖ ਰੁਪਇਆ ਬਲਾਕ ਵੱਲੋਂ ਮਨਜ਼ੂਰ ਹੋਇਆ ਸੀ 2 ਲੱਖ ਦਾ ਕੰਮ ਹੋ ਗਿਆ ਵਾ ਅੱਜ ਵੀਡੀਓ ਸਾਹਿਬ ਇੱਥੇ ਆਏ ਹੋਏ ਸੀਗੇ ਉਹਨਾਂ ਨੇ ਉਹਨਾਂ ਦੀ ਹਾਜ਼ਰੀ ਵਿੱਚ ਅੱਜ ਅਸੀਂ ਇੱਥੇ ਇਹਨਾਂ ਨੂੰ ਗਰੰਟੀ ਦਿੱਤੀ ਆ कि ਅਗਲੀਆਂ ਜਿਹੜੀਆਂ 2 ਮਹੀਨੇ ਨੂੰ ਖੇਡਾਂ ਹੋਣੀਆਂ ਨੇ ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਵਾ ਸਾਰਾ ਮਿੱਟੀ ਪੈਣ ਦਾ ਕੰਮ ਜਿਹੜਾ ਮੁਕੰਮਲ ਹੋਊਗਾ ਔਰ ਬਾਕੀ ਜਿਹੜਾ ਅੰਡਰ 17 ਹਾਕੀ ਦੀ ਜਿਹੜੀ ਇੱਥੇ ਬ੍ਰਾਂਸੀ ਉਹ ਇੱਥੇ ਵਿਆਹਾਂਗੇ ਐਸਟੋਟਾਈਪਸ ਦੀ ਜਿਹੜੀ ਮੰਗ ਹੋਈ ਆ ਉਹ ਫਾਈਲਾਂ ਮੈਂ ਨਾਲ ਲੈ ਕੇ ਚੰਡੀਗੜ੍ਹ ਚੱਲਿਆ ਵਾਂ ਔਰ ਸਬੰਧਤ ਮਹਿਕਮਿਆਂ ਨਾਲ ਟਾਈਪ ਕਰਕੇ ਮਨਿਸਟਰ ਸਾਹਿਬਾਨ ਨੂੰ ਮਿਲ ਕੇ ਸੀਐਮ ਸਾਹਿਬ ਨੂੰ ਮਿਲ ਕੇ ਇਹਨਾਂ ਦੇ ਜਿਹੜੇ ਮਸਲੇ ਆ ਉੱਥੇ ਠਾ ਕੇ ਉਹਨਾਂ ਨੂੰ ਹੱਲ ਕੀਤਾ ਜਾਊਗਾ ਵੇਖੋ ਜਦੋਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਖੇਡਾਂ ਦੇ ਪ੍ਰਤੀ ਬਹੁਤ ਧਿਆਨ ਦਿੱਤਾ ਜਾ ਰਿਹਾ ਖੇਡਾਂ ਵਤਨਪੁਰ ਪੰਜਾਬ ਦੀਆਂ ਜਿਹੜੀਆਂ ਨੇ ਉਹ ਹਰ ਸਾਲ ਜਿਹੜੀਆਂ ਨੇ ਉਹ ਕਰਾਈਆਂ ਜਾ ਰਹੀਆਂ ਨੇ ਲੱਖਾਂ ਬੱਚੇ ਉਹਦੇ 'ਚ ਹਿੱਸਾ ਲੈਂਦੇ ਨੇ ਔਰ ਕਰੋਨਾ ਦੇ ਨਾਮ ਜਿਹੜੇ ਉਹਨਾਂ ਨੂੰ ਤਕਸੀਮ ਕੀਤੇ ਜਾਂਦੇ ਆ ਔਰ ਬਾਕੀ ਜਿਹੜੀ ਨਵੀਂ ਖੇਡ ਨੀਤੀ ਬਣੀ ਆ ਉਹਦੇ ਵਿੱਚ 2300 ਕੋਚ ਜਿਹੜਾ ਵਾ ਨਵਾਂ ਭਰਤੀ ਕੀਤਾ ਗਿਆ ਵਾ ਔਰ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਤਕਰੀਬਨ 4-4 ਜਿਹੜੇ ਆ ਉਹ ਸਟੇਡੀਅਮ ਜਿਹੜੇ ਆ ਐਸਟੋਟਰਫ ਵਾਲੇ ਵਧੀਆ ਮਤਲਬ ਉੱਥੇ ਦਿੱਤੇ ਗਏ ਆ ਉਹ ਵੀ ਆਉਣ ਵਾਲੇ ਦਿਨਾਂ 'ਚ ਉਹ ਪ੍ਰਪੋਜ਼ਲ ਜਿਹੜੀ ਗਈ ਹੋਈ ਆ ਪਾਸ ਹੋ ਜੇਗੀ। ਔਰ ਵਧੀਆ ਢੰਗ ਦੇ ਨਾਲ ਖੇਡਾਂ ਨੂੰ ਫਿਰ ਜਿਹੜੇ ਖਿਡਾਰੀ ਜਿੱਤ ਕੇ ਆਉਂਦੇ ਨੇ ਉਹਨਾਂ ਨੂੰ ਸਪੋਰਟਸ ਵਿਭਾਗਮ ਦੇ ਵਿੱਚ ਹੀ ਜਿਹੜੀਆਂ ਨੇ ਗਵਰਨਮੈਂਟ ਜੌਬਸ ਜਿਹੜੀਆਂ ਨੇ ਉਹ ਦਿੱਤੀਆਂ ਜਾਣਗੀਆਂ। ਸੋ ਬੜੇ ਵਧੀਆ ਢੰਗ ਨਾਲ ਜਿਹੜਾ ਵਾ ਖੇਡਾਂ ਦਾ ਕੰਮ ਕੀਤਾ। ਮੈਂ ਬਹੁਤ ਹੀ ਧੰਨਵਾਦੀ ਆ ਸਰਦਾਰ ਜਗਰੂਪ ਸਿੰਘ ਜੀ ਦਾ ਜਿਨ੍ਹਾਂ ਨੇ ਇੱਥੇ ਆ ਕੇ ਚਾਰਚਾਂ ਲਾਏ ਨੇ ਸਿੱਖਿਆ ਭਾਗ ਨੂੰ। ਸਿੱਖਿਆ ਭਾਗ ਵੱਲੋਂ ਜਿਹੜਾ ਇਹ ਜਰਨਲ ਦਾ ਜਿਹੜਾ ਵਾ ਇੱਥੇ ਅੱਜ ਖੇਡਾਂ ਦਾ ਸੰਪਨ ਹੋਇਆ। ਮੇਰੇ ਨਾਲ ਮੇਰੀ ਡਿਸਟ੍ਰਿਕਟ ਦੀ ਪੂਰੀ ਟੀਮ ਡਿਪਟੀ ਡੀਓ ਸਾਹਿਬ ਸਪੋਰਟਸ ਮੈਡਮ ਨੀਤਾ ਜੀ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਸਾਡੇ ਸਾਰੇ ਪਤਵੰਤੇ ਸੱਜਣ ਇਸ ਇਲਾਕੇ ਦੇ ਜਿਹੜੇ ਨੇ ਇਹਨਾਂ ਰੌਣਕ ਵਧਾਈ ਆ ਬੱਚਿਆਂ ਨੂੰ ਇਹ ਖੇਡਾਂ ਦੇ ਨਾਲ ਜੋੜਨ ਵਾਸਤੇ ਇਹ ਜਿਹੜਾ ਸਰਕਾਰ ਦਾ ਉਪਰਾਲਾ ਬਹੁਤ ਵਧੀਆ ਸਰਕਾਰ ਜਿਹੜੇ ਨੇ ਕਰੋੜਾਂ ਰੁਪਏ ਇਹਨਾਂ ਬੱਚਿਆਂ ਦੀ ਐਜੂਕੇਸ਼ਨ ਔਰ ਸਿਹਤ ਵਾਸਤੇ ਔਰ ਖੇਡਾਂ ਵਾਸਤੇ ਲਾ ਰਹੀ ਆ ਤੇ ਬਹੁਤ ਹੀ ਵਧੀਆ ਲੱਗਿਆ ਜਿੰਨੀ ਮਰਜੀ ਗਰਮੀ ਆ ਲੇਕਿਨ ਮਹਿਸੂਸ ਨਹੀਂ ਹੋਈ ਕਿਸੇ ਨੂੰ ਅੱਜ ਸਰ ਨੇ ਆ ਕੇ ਇੱਥੇ ਸੇਗਣਾ ਸਾਹਿਬ ਨੇ ਜਿਹੜਾ ਬਹੁਤ ਹੀ ਵਧੀਆ ਸਾਡਾ ਜਿਹੜਾ ਵਾ ਮਾਨ ਵਧਾਇਆ ਵਾ ਔਰ ਸਿੱਖਿਆ ਭਾਗ ਦੇ ਵਿੱਚ ਜਿਹੜਾ ਵਾ ਸਾਰੀਆਂ ਗੇਮ ਦਾ ਸੰਪਨ ਕੀਤਾ ਥੈਂਕ ਯੂ ਜੀ